ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ, ਐਸਟੀਏ ਮੁਰਦਾਬਾਦ, ਐਸਟੀਏ ਮੁਰਦਾਬਾਦ, ਐਸਟੀਏ ਮੁਰਦਾਬਾਦ। ਪ੍ਰਾਈਵੇਟ ਬਾਈਕ ਬੰਦ ਕਰੋ, ਪ੍ਰਾਈਵੇਟ ਬਾਈਕ ਬੰਦ ਕਰੋ। ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ।
ਦੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੇਨਤੀ ਕਰਦੇ ਹਾਂ ਔਰ ਉਹਨਾਂ ਨੂੰ ਵੀ ਬੇਨਤੀ ਕਰਕੇ ਅਸੀਂ ਐਗਰੀਗੇਟਰ ਚਾਰ ਜੁਲਾਈ, ਅੱਠ ਜੁਲਾਈ ਤੇ ਚੌਵੀ ਜੁਲਾਈ ਨੂੰ ਸਟ੍ਰਾਈਕਾਂ ਕੀਤੀਆਂ ਸਤਾਰਾਂ ਸੈਕਟਰ 'ਚ। ਬੜੀ ਸ਼ਾਂਤਮਈ ਢੰਗ ਨਾਲ ਅਸੀਂ ਪਹਿਲਾਂ ਵੀ ਸਟ੍ਰਾਈਕਾਂ ਕੀਤੀਆਂ। ਡੀਸੀ ਸਾਹਿਬ ਦੇ ਸਾਹਮਣੇ ਵੀ ਪਹਿਲਾਂ ਵੀ ਧਰਨਾ ਦਿੱਤਾ ਸੀ ਚਾਰ ਨਵੰਬਰ ਨੂੰ। ਅਸੀਂ ਕਿਸੇ ਵੀ ਥਾਂ ਤੇ ਕਿਸੇ ਵੀ ਸਾਡੇ ਡਰਾਈਵਰ ਨੇ ਕੋਈ ਵੀ ਕਿਸੇ ਰੋਡ ਬਲੌਕ ਨਹੀਂ ਕੀਤਾ, ਬੜੇ ਪੀਸਫੁਲ ਪ੍ਰੋਟੈਸਟ ਕੀਤੇ ਅਸੀਂ। ਜਿਹੜੀ ਸਾਡੀ ਰਾਈਟ ਜਿਹੜੇ ਹੈਗੇ ਨੇ, ਜਿਹਦੇ 'ਚ ਅਸੀਂ ਚੌਵੀ ਜੁਲਾਈ ਨੂੰ ਇੱਕ ਡਰਾਫਟ ਬਣਾਇਆ ਹੈ, ਜਿਹੜੀਆਂ ਐਗਰੀਗੇਟਰ ਕੰਪਨੀਆਂ ਨੇ, ਜਿਹਦੇ 'ਚ ਓਲਾ, ਊਬਰ, ਇਨਡਰਾਈਵਰ, ਰੈਪਿਡੋ ਤੇ ਬਲਾਬਲਾ, ਜਿਹੜੀਆਂ ਆਨਲਾਈਨ ਸਾਨੂੰ ਕੰਮ ਦਿੰਦੀਆਂ ਨੇ, ਜਿਨ੍ਹਾਂ ਨੇ ਸਾਡਾ ਸ਼ੋਸ਼ਣ ਕਰ ਰੱਖਿਆ। ਸਾਡਾ ਮਿਨੀਮਮ ਰੇਟ ਤੇ ਆਊਟ ਸਟੇਸ਼ਨ ਦਾ ਜਿਹੜਾ ਆਊਟ ਆਫ ਦਾ ਜਿਹੜਾ ਮੈਕਸਿਮਮ ਰੇਟ ਹੈ, ਉਹ ਸਾਡਾ ਤੈਅ ਨਹੀਂ ਹੋ ਪਾ ਰਿਹਾ। ਤੇ ਉਹਦੇ ਲਈ ਅਸੀਂ ਮਿਨੀਮਮ ਰੇਟ ਦੇ ਲਈ ਤੇ ਕੰਪਨੀਆਂ ਨੂੰ ਇੱਕ ਰੂਲ ਔਰ ਰੈਗੂਲੇਸ਼ਨ ਦੇ ਕਾਨੂੰਨ ਬਣਾਉਣ ਦੇ ਲਈ ਸਰਕਾਰ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਸੀ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਅਸੀਂ ਪੰਜਾਬ ਸਰਕਾਰ ਨੂੰ ਵੀ ਕਰ ਰਹੇ ਹਾਂ। ਸਾਡੀ ਜਿਹੜੀ ਸਟ੍ਰਾਈਕ ਹੈ, ਉਹ ਸਿਰਫ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈ, ਪੰਜਾਬ ਸਰਕਾਰ ਦੇ ਖਿਲਾਫ ਵੀ ਹੈ, ਕਿਉਂਕਿ ਤੇਈ ਅਕਤੂਬਰ ਨੂੰ ਪੰਜਾਬ ਸਰਕਾਰ ਨਾਲ ਵੀ ਮੀਟਿੰਗ ਹੋਈ ਸੀ। ਉਹਨਾਂ ਨੇ ਕਿਹਾ ਸੀ ਤੁਹਾਡਾ ਕਾਨੂੰਨ ਬਣਿਆ ਪਿਆ, ਅਸੀਂ ਇਹਨੂੰ ਪਬਲਿਕ ਡੋਮੇਨ 'ਚ ਪਾ ਦਾਂਗੇ ਤੇ ਨਾਲ ਹੀ ਮੋਹਾਲੀ ਪ੍ਰਸ਼ਾਸਨ ਨੂੰ ਬਾਈਕ ਦੇ ਖਿਲਾਫ ਜਿਹੜੀ ਵਾਈਟ ਪਲੇਟ ਤੇ ਚੱਲ ਰਹੀ ਹੈ, ਬਲਾ ਬਲਾ ਦੇ ਖਿਲਾਫ ਜਿਹੜੀ ਵਾਈਟ ਪਲੇਟ ਦੀ ਸਵਾਰੀ ਚੁਕਾ ਰਹੀ ਹੈ ਤੇ ਜਿਹੜੀਆਂ ਵਾਈਟ ਪਲੇਟ ਦੀ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਤੇ ਐਕਸ਼ਨ ਲੈਣ ਲਈ ਅਸੀਂ ਇੱਕ ਜੁਆਇੰਟ ਐਕਸ਼ਨ ਟੀਮ ਬਣਾਵਾਂਗੇ, ਜਿਹਦੇ 'ਚ ਤੁਹਾਨੂੰ ਅਸੀਂ ਰਾਈਟ ਦੇਵਾਂਗੇ ਕਿ ਤੁਸੀਂ ਆਪਦੀ ਵੀਡੀਓ ਫੋਟੋ ਪਾ ਕੇ ਉਹਦੇ ਚਲਾਨ ਕਰਾ ਸਕਦੇ ਹੋ ਤੇ ਪ੍ਰਸ਼ਾਸਨ ਦਾ ਸਾਥ ਦੇ ਸਕੋਗੇ। ਤੇ ਉਹ ਵੀ ਨਹੀਂ ਕੰਮ ਹੋਇਆ ਜੀ, ਨਾ ਕੋਈ ਲੈਟਰ ਜਾਰੀ ਹੋਇਆ, ਨਾ ਪਬਲਿਕ 'ਚ ਕੋਈ ਡੋਮੇਨ 'ਚ ਉਹਨਾਂ ਦਾ ਡਰਾਫਟ ਆਇਆ, ਨਾ ਹੀ ਜਿਹੜਾ ਚੰਡੀਗੜ੍ਹ ਚੌਵੀ ਜੁਲਾਈ ਨੂੰ ਕੱਢਿਆ ਸੀਗਾ, ਇਹਨਾਂ ਨੇ ਨੌਂ ਸਤੰਬਰ ਦਾ ਟਾਈਮ ਦਿੱਤਾ ਸੀ ਵੀ ਇਹ ਨੋਟੀਫਾਈ ਹੋ ਜਾਊਗਾ, ਉਹ ਵੀ ਨੋਟੀਫਾਈ ਨਹੀਂ ਹੋਇਆ। ਛੇ ਮਹੀਨੇ ਤੋਂ ਉਹੀ ਲੜਾਈ ਲੜਦੇ ਆ, ਹਰ ਮਹੀਨੇ ਅਸੀਂ ਸਟ੍ਰਾਈਕ ਕਰ ਰਹੇ ਹਾਂ। ਫਿਰ ਅਸੀਂ ਨੌਂ ਸਤੰਬਰ ਨੂੰ ਵੀ ਸਟ੍ਰਾਈਕ ਕੀਤੀ। ਡੀਸੀ ਸਾਹਿਬ ਨੇ ਸਾਨੂੰ ਬੁਲਾ ਕੇ ਤੀਹ ਸਤੰਬਰ ਦਾ ਲਾਸਟ ਟਾਈਮ ਦਿੱਤਾ ਵੀ ਤੀਹ ਸਤੰਬਰ ਤੱਕ ਕਰ ਦਾਂਗੇ, ਤੁਹਾਡਾ ਨਿਊਨਤਮ ਰੇਟ ਵੀ ਤੈਅ ਕਰ ਦਾਂਗੇ ਤੇ ਨੋਟੀਫਾਈ ਵੀ ਕਰਾ ਦਾਂਗੇ। ਤੀਹ ਸਤੰਬਰ ਤੋਂ ਬਾਅਦ ਕੋਈ ਇਹਨਾਂ ਦੀ ਪ੍ਰਕਿਰਿਆ ਰਹਿ ਗਈ ਜੀ। ਉਹਨਾਂ ਨੇ ਤੀਹ ਸਤੰਬਰ ਤੋਂ ਬਾਅਦ ਸਾਨੂੰ ਤੀਹ ਅਕਤੂਬਰ ਦਾ ਟਾਈਮ ਲੈ ਲਿਆ ਸਟ੍ਰਾਈਕ ਕਰਨ ਤੋਂ ਬਾਅਦ। ਫਿਰ ਤੀਹ ਅਕਤੂਬਰ ਤੋਂ ਬਾਅਦ ਅਸੀਂ ਫਿਰ ਚਾ ਪੰਜ ਨਵੰਬਰ ਨੂੰ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਤੇ ਡੀ ਵਿਨੇ ਪ੍ਰਤਾਪ ਜੀ ਸਾਨੂੰ ਫਿਰ ਗੈਸਟ ਹਾਊਸ ਬੁਲਾਉਂਦੇ ਨੇ ਤੇ ਉੱਥੇ ਸਾਨੂੰ ਉਹ ਲਿਖਤੀ ਰੂਪ 'ਚ ਦਿੰਦੇ ਨੇ ਕਿ ਤੀਹ ਨਵੰਬਰ ਤੱਕ ਤੁਹਾਡਾ ਕੰਮ ਫੋਰ ਵੀਕ ਦੇ ਵਿੱਚ ਵਿੱਚ ਹੋ ਜਾਏਗਾ, ਜਿਹ 'ਚ ਵੀਹ ਨਵੰਬਰ ਨੂੰ ਤੁਹਾਡੀ ਫਾਈਲ ਸਬਮਿਟ ਕਰ ਦਾਂਗੇ ਅਸੀਂ ਗਵਰਨਰ ਹਾਊਸ। ਤੇ ਵੀਹ ਨਵੰਬਰ ਨੂੰ ਵੀ ਫਾਈਲ ਸਬਮਿਟ ਨਹੀਂ ਹੋਈ ਜੀ। ਪ੍ਰਸ਼ਾਸਨ ਨਾਲ ਗੱਲ ਹੋਈ, ਐਸਟੀ ਡਿਪਾਰਟਮੈਂਟ ਨਾਲ, ਉਹ ਕਹਿੰਦੇ ਕੋਈ ਇਨਕੁਆਰੀ ਆ ਗਈ, ਅਸੀਂ ਉੱਤੇ ਕੰਮ ਕਰ ਰਹੇ ਹਾਂ, ਜਲਦੀ ਅਸੀਂ ਪਹੁੰਚਾ ਦਾਂਗੇ। ਅਠਾਈ ਤਰੀਕ ਨੂੰ ਜੋ ਅਮਿਤ ਜੀ ਤਿਆਗੀ ਜੀ ਅਮਿਤ ਤਿਆਗੀ ਜੀ ਨਵੇਂ ਆਏ ਨੇ, ਉਹਨਾਂ ਨਾਲ ਸਾਡੀ ਜਿਹੜੀ ਗੱਲਬਾਤ ਹੋਈ, ਉਹਨਾਂ ਨੇ ਮੀਟਿੰਗ ਬੁਲਾਈ। ਉਹਨਾਂ ਨੇ ਕਿਹਾ ਵੀ ਅਮਨਦੀਪ ਜੀ, ऐसे है, काम थोड़ा डिले है, पाँच सात दिन और लग सकते हैं, पर आप कोई प्रोटेस्ट मत करना, आपका काम हो रहा है। तो हमने उनको बोला जी कोई चक्कर नहीं है। हमने उनको पंद्रह दिन का टाइम दे दिया। जो उन्होंने पाँच दिन मांगे थे, हमने पंद्रह दिसंबर तक का टाइम दे दिया कि पंद्रह दिसंबर तक हमारा ये नोटिफाई करा दो और मिनिमम रेट तय करा दो। पर प्रशासन ने इतनी लीनिएंट है, छः महीने से एक नोटिफाई नहीं करा सकी जो उन्होंने खुद ड्राफ्ट करा हुआ है।
तो ऊपर से जो हम प्रोटेस्ट कर रहे थे कल शांतमय ढंग से, हमें ਡੀਸੀ ਦਫ਼ਤਰ ਵੀ ਨਹੀਂ ਜੇ ਜਾਣੇ ਦਿਆ ਗਿਆ। ਸਤਾਰਾਂ ਸੈਕਟਰ ਅਸੀਂ ਬੈਠਣ ਦੀ ਗੱਲ ਕੀਤੀ, ਉੱਥੇ ਵੀ ਨਹੀਂ ਸਾਨੂੰ ਬੈਠਣ ਦਿੱਤਾ ਗਿਆ। ਉੱਥੋਂ ਚੱਕ ਕੇ ਸਾਨੂੰ ਇੱਥੇ ਸੁੱਟਤਾ। ਹੁਣ ਇੱਥੇ ਦੇਖ ਲਓ, ਠੰਡ ਇੰਨੀ ਹੈ, ਰਾਤ ਸਾਰੀ ਸਾਡੇ ਕੋਲ ਕੋਈ ਟੈਂਟ ਦੀ ਵਿਵਸਥਾ ਨਹੀਂ ਹੈ, ਕੋਈ ਸਾਡੇ ਕੋਲ ਪਾਣੀ ਦੀ ਵਿਵਸਥਾ ਨਹੀਂ ਹੈ, ਕੋਈ ਸਾਡੇ ਕੋਲ ਪਬਲਿਕ ਟਾਇਲਟ ਨਹੀਂ ਹੈ ਇੱਥੇ। ਤੇ ਅਸੀਂ ਡਰਾਈਵਰ ਸਾਰੀ ਰਾਤ ਠੰਡ ਦੇ ਵਿੱਚ ਐਂ ਬੈਠੇ ਰਹੇ। ਅਸੀਂ ਇੱਥੇ ਅੱਗ ਲਾ ਲਾ ਕੇ ਰਾਤ ਕੱਟੀ ਹੈ ਸਾਰੀ। ਤੇ ਮੇਰਾ ਅੱਜ ਦੂਜਾ ਦਿਨ ਭੁੱਖ ਹੜਤਾਲ ਦਾ ਜੀ, ਇਹ ਅਣਮਿੱਥੇ ਸਮੇਂ ਲਈ ਚੱਲੂਗੀ ਜਦੋਂ ਤੱਕ ਪ੍ਰਸ਼ਾਸਨ ਸਾਡਾ ਕੰਮ ਨਹੀਂ ਕਰਦਾ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਤੁਹਾਨੂੰ ਟਾਈਮ ਚਾਹੀਦਾ ਹੈ, ਅਸੀਂ ਟਾਈਮ ਦੇ ਰਹੇ ਹਾਂ, ਪਰ ਸਾਨੂੰ ਹੁਣ ਜਿਹੜੀ ਮੇਰੇ ਨਾਲ ਕੋਈ ਘਟਨਾ ਵਾਪਰਦੀ ਹੈ ਜਾਂ ਸਾਡੇ ਕਿਸੇ ਡਰਾਈਵਰ ਨਾਲ ਕੋਈ ਘਟਨਾ ਵਾਪਰਦੀ ਹੈ ਜਾਂ ਕਿਸੇ ਮਿਸਹੈਪਨਿੰਗ ਹੁੰਦੀ ਹੈ, ਉਹਦਾ ਪ੍ਰਸ਼ਾਸਨ ਚੰਡੀਗੜ੍ਹ ਤੇ ਪੰਜਾਬ ਸਰਕਾਰ ਦੋਨੋਂ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਆਪਦੀਆਂ ਮੰਗਾਂ ਲੈ ਲੈ ਕੇ ਥੱਕ ਚੁੱਕੇ ਹਾਂ, ਸਟ੍ਰਾਈਕਾਂ ਕਰ ਚੁੱਕੇ ਹਾਂ। ਹਰ ਵਾਰ ਅਸੀਂ ਆਪਦੇ ਡਰਾਈਵਰ ਭਰਾ ਥੋੜ੍ਹਾ ਥੋੜ੍ਹਾ ਫੰਡ ਇਕੱਠਾ ਕਰਕੇ ਸਟ੍ਰਾਈਕ ਕਰਦੇ ਹਾਂ। ਹੁਣ ਸਾਡੇ ਕੋਲ ਫੰਡ ਵੀ ਹੈ ਨਹੀਂ, ਹੁਣ ਸਾਡੇ ਕੋਲ ਮਰੋ ਦੀ ਨੀਤੀ ਹੈ ਬਸ। ਅਸੀਂ ਕਹਿੰਦੇ ਜਾਂ ਤਾਂ ਸਾਨੂੰ ਮਾਰ ਲਏ, ਪ੍ਰਸ਼ਾਸਨ ਜਿੱਤ ਜੇ, ਜਾਂ ਅਸੀਂ ਜਿੱਤਾਂਗੇ ਔਰ ਅਸੀਂ ਆਪਦਾ ਕੰਮ ਜਿਹੜਾ ਰੋਜ਼ਗਾਰ ਦਾ ਜਿਹੜਾ ਆਪਣੇ ਬੱਚਿਆਂ ਲਈ ਅਸੀਂ ਕਰ ਰਹੇ ਹਾਂ। ਸਾਡੀ ਇਹ ਸਟ੍ਰਾਈਕ ਕਰਨਾ ਕੋਈ ਵੀ ਇੱਦਾਂ ਦੀ ਹਿੰਡ ਨਹੀਂ ਹੈ, ਜਿੱਦ ਨਹੀਂ ਹੈ, ਸਾਡੀ ਇਹ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਸਾਡਾ ਰੋਜ਼ ਜੀ ਦਾ ਰੋਟੀ ਦਾ ਕੰਮ ਹੀ ਨਹੀਂ ਚੱਲ ਰਿਹਾ। ਮੈਂ ਇੱਕ ਰਿਪਰੈਜ਼ੈਂਟੇਟਿਵ ਹੁੰਦੇ ਹੋਏ ਦੋ ਕਿਸ਼ਤਾਂ ਤੋੜੀ ਬੈਠਾ ਜੀ ਆਪਦੀ ਗੱਡੀ ਦੀਆਂ, ਤੇ ਇਹਨਾਂ ਦਾ ਕੀ ਹਾਲ ਹੋਊਗਾ? ਫਿਰ ਟੈਕਸ ਟੁੱਟਣਗੇ, ਇੰਸ਼ੋਰੈਂਸ ਟੁੱਟੂਗਾ, ਪ੍ਰਸ਼ਾਸਨ ਕੰਪਨੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰੇਗਾ, ਸਾਡਾ ਚਲਾਨ ਕਰੇਗਾ। ਜਦੋਂ ਲਾਅ ਐਂਡ ਆਰਡਰ ਟੁੱਟੇਗਾ, ਪੇਪਰ ਟੁੱਟਣਗੇ, ਤੇ ਫਿਰ ਉਹ ਪ੍ਰਸ਼ਾਸਨ ਨੂੰ ਹੀ ਧੱਕਾ ਹੋਏਗਾ ਨਾ, ਐਡਮਿਨਿਸਟ੍ਰੇਸ਼ਨ ਦੇ ਖਿਲਾਫ ਇਲੀਗਲ ਐਕਟੀਵਿਟੀ ਹੋਏਗੀ। ਅਸੀਂ ਕਹਿ ਰਹੇ ਕਿ ਸਾਨੂੰ ਰੇਟ ਦੇ ਦਿਓ ਜਿਹਦੇ ਨਾਲ ਅਸੀਂ ਆਪਦੇ ਪੇਪਰ ਵੀ ਪੂਰੇ ਕਰਾ ਸਕੀਏ ਤੇ ਆਪਦੇ ਬੱਚੇ ਵੀ ਪਾਲ ਸਕੀਏ। ਇਹੀ ਸਾਡੀ ਮੰਗ ਹੈ ਜੀ, ਛੋਟੀ ਜਿਹੀ।